ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ। ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਟੱਲੀ ਵਾਲਾ ਬਟਨ ਜ਼ਰੂਰ ਨੱਪ ਦਿਆ ਕਰੋ, ਉਹ ਨਾ ਭੁੱਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਇਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਕਮੈਂਟ ਬਾਕਸ ਦੇ ਵਿੱਚ ਆਪਦੀ ਹਾਜ਼ਰੀ ਜ਼ਰੂਰ ਲਗਾਇਆ ਕਰੋ। ਲਾਇਕ ਕਰਨ ਨਾਲ ਸਾਡਾ ਉਤਸ਼ਾਹ ਵੱਧਦਾ, ਕਮੈਂਟ ਕਰਨ ਨਾਲ ਤੁਹਾਡੇ ਤੇ ਮਾਲਕ ਦੀ ਕਿਰਪਾ ਹੁੰਦੀ ਹੈ, ਹਾਜ਼ਰੀ ਲੱਗ ਜਾਂਦੀ ਹੈ। ਅੱਜ ਜਿਹੜੀ ਉਹ ਆਪਾਂ ਮਤਲਬ ਵੀਡੀਓ ਹੁਣ ਐਡਿਟ ਕਰਕੇ ਪਾ ਰਹੇ ਹਾਂ, ਇਹਦੇ ਵਿੱਚ ਕਈ ਬਹੁਤ ਜ਼ਿਆਦਾ ਜ਼ਬਰਦਸਤ ਟੋਟਕੇ ਨੇ ਜਿਹੜੇ ਤੁਹਾਡੇ ਕੰਮ ਆਉਣ ਵਾਲੇ ਨੇ। ਜਿਹੜੀਆਂ ਮੇਰੀਆਂ ਧੀਆਂ ਭੈਣਾਂ ਦਾ ਫੇਸਬੁੱਕ ਤੇ ਪੇਜ ਨਹੀਂ ਬਣਾ ਹੋਇਆ, ਇਹ ਟੋਟਕੇ ਉਹ ਕਰ ਸਕਦੀਆਂ ਨੇ, ਕਰਕੇ ਲਾਹਾ ਲੈ ਸਕਦੀਆਂ ਨੇ। ਬਹੁਤ ਵੱਡੇ ਵੱਡੇ ਇਹਦੇ ਨਾਲ ਲੋਕਾਂ ਦੇ ਫਾਇਦੇ ਹੋਏ ਨੇ। ਖਾਲੀ ਬੋਤਲ ਦਾ ਪ੍ਰਯੋਗ ਤੁਹਾਨੂੰ ਦੱਸਣ ਲੱਗੀ ਹਾਂ ਜੀ। ਤੁਹਾਡੇ ਘਰ ਦੇ ਵਿੱਚ ਵੀ ਕਿਸੇ ਵੀ ਬੱਚੇ ਦਾ ਜਾਂ ਕਿਸੇ ਵੀ ਉਮਰ ਦਾ ਸੁਭਾਅ ਚਿੜਚਿੜਾ ਹੋ ਚੁੱਕਿਆ ਜਾਂ ਪਹਿਲਾਂ ਦੀ ਚਿੜਚਿੜਾ ਜਾਂ ਬਹੁਤ ਲੜਦਾ ਝਗੜਦਾ, ਬਹੁਤ ਜ਼ਿਆਦਾ ਖਿਝਦਾ ਵਾ, ਪਹਿਲਾਂ ਮੇਰਾ ਨੰਬਰ ਲਿਖੋ, 73 409 86 448। ਇਹ ਮੈਂ ਤਾਂ ਬੋਲਦੀ ਹਾਂ, ਉਹਨੂੰ ਤਾਂ ਫੇਰ ਵੀ ਕੱਟ ਦਿੰਦੀ ਆ ਵਿਚਾਲਿਓਂ, ਉਹ ਨਹੀਂ ਹਟਦੀ ਹੈਗੀ। ਉਹ ਨਾਲੇ ਕਾਰਵਾਈ ਚੱਲ ਰਹੀ ਆ, ਕੋਈ ਗੱਲ ਨਹੀਂ, ਸੁਰਤ ਟਿਕਾਣੇ ਆ ਜੂਗੀ। ਪੈਸੇ ਲੈਂਦੀ ਹੈ ਨਾ ਲੋਕਾਂ ਤੋਂ, ਮੈਂ ਕਿਸ ਤੋਂ, ਪਹਿਲਾਂ ਤਾਂ ਗੱਲ ਵੀ ਪੈਸੇ ਨਹੀਂ ਲੈਂਦੀ ਹੈਗੀ, ਇਹ ਗੱਲ ਮੈਂ ਨੰਗੀ ਚਿੱਟੀ ਕਹਿਣੀ ਆ, ਮੈਂ ਕਿਸ ਤੋਂ ਪੈਸੇ ਨਹੀਂ ਲੈਂਦੀ। ਹੁਣ ਤੁਸੀਂ ਕੀ ਕਰਨੀ ਜੀ, ਖਾਲੀ ਬੋਤਲ ਤੁਹਾਡੇ ਘਰ ਵਿੱਚ, ਅਗਰ ਤੁਸੀਂ ਸ਼ਰਾਬ ਵਰਤਦੇ ਤਾਂ ਉਹਦੇ ਵਿੱਚ ਉਹਨੂੰ ਸ਼ਰਾਬ ਦੀ ਭਰ ਲਓ। ਅਗਰ ਨਹੀਂ ਡਰਿੰਕ ਨੂੰ, ਸ਼ਰਾਬ ਨੂੰ ਤੁਸੀਂ ਹੱਥ ਲਾਉਂਦੇ, ਜਿਹੜੀ ਕੈਂਪਾ ਕੋਲਾ ਹੁੰਦੀ ਕਾਲੇ ਰੰਗ ਦੀ, ਉਹਨੂੰ ਫੁੱਲ ਭਰ ਲਓ। ਭਰ ਕੇ ਜੋ ਵੀ ਤੁਹਾਡੇ ਘਰ ਦਾ ਬੱਚਾ ਜਾਂ ਪੜ੍ਹਦਾ ਨਹੀਂ ਜਾਂ ਕੁਛ ਵੀ ਕਰਦਾ ਜਾਂ ਲੜਾਈ ਝਗੜਾ ਜਾਂ ਕੋਈ ਸਿਆਣਾ, ਉਹਦੇ ਸਿਰ ਉੱਤੋਂ ਜੀ ਉਲਟਾ 7 ਵਾਰ ਘੁਮਾ ਕੇ ਇਸ ਬੋਤਲ ਨੂੰ ਬਾਹਰ ਕਿਤੇ ਦੂਰ ਦੁਰੇਡੇ ਸੁੱਟ ਆਇਓ। ਦੇਖੋ, ਇਹ ਮੈਨੂੰ ਨੰਬਰ ਤਾਂ ਬੋਲਣਾ ਪੈਂਦਾ ਕਿਉਂਕਿ ਉਹ ਜਨਾਨੀ ਪੈਸੇ ਮੰਗਦੀ ਹੈ ਲੋਕਾਂ ਤੋਂ। ਹੁਣ ਤੁਸੀਂ ਇਹ ਬੋਤਲ ਸੁੱਟ ਕੇ ਜਿਹੜੀ ਹੈਗੀ ਆ, ਇਹ ਰਾਹੂ ਤੋਂ ਆ, ਰਾਹੂ ਤੁਹਾਡਾ ਸ਼ਾਂਤ ਹੋ ਜਾਊਗਾ, ਤੁਹਾਡਾ ਬੱਚਾ ਵੀ ਪੜ੍ਹਨ ਲੱਗ ਜਾਊ, ਬੱਚਾ ਖੁਸ਼ ਵੀ ਰਹਿਣ ਲੱਗ ਜਾਊ। ਘਰ ਦਾ ਕੋਈ ਵੀ ਸੱਤਾ ਜਿਹਦੀ ਸਥਿਤੀ ਆ, ਕੋਈ ਵੀ ਜਿਹਦੀ ਇਹੋ ਜਿਹੀ ਸਥਿਤੀ ਹੋਈ, ਤੁਹਾਨੂੰ ਪਤਾ ਲੱਗ ਗਿਆ ਵੀ ਇੱਕਣ ਕਰਦਾ, ਉਹਦੇ ਉੱਤੇ ਕਿਸੇ ਦਿਨ ਵੀ ਕਿਸੇ, ਸੌਰੀ, ਸ਼ਨੀਵਾਰ ਨੂੰ, ਇਹ ਮੈਂ ਭੁੱਲ ਗਈ ਸੀ, ਸੌਰੀ ਮੰਗਦੇ ਹਾਂ, ਸ਼ਨੀਵਾਰ ਨੂੰ ਸ਼ਾਮ ਨੂੰ 6:30 ਵਜੇ ਤੋਂ ਬਾਅਦ ਸਿੱਟ ਕੇ ਬੋਤਲ ਉੱਥੇ ਆਉਣੀ ਜਿੱਥੇ ਇਕਾਂਤ ਜਗ੍ਹਾ ਹੋਵੇ, ਜਿੱਥੇ ਕੋਈ ਇਨਸਾਨ ਜ਼ਿਆਦਾ ਨਾ ਜਾਂਦਾ, ਕੋਈ ਝਾੜੀਆਂ ਦੇ ਵਿੱਚ ਹੁੰਦੀ ਹੈ ਨਾ ਕਈ ਵਾਰ ਜਗ੍ਹਾ, ਉੱਥੇ ਸਿੱਟ, ਕਿਸੇ ਦਾ ਵੀ ਆਪਾਂ ਨੁਕਸਾਨ ਨਹੀਂ ਕਰਨਾ। ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਲੋਹੜੀ ਆ, ਬੈਠੀ ਬੈਠੀ ਇੱਕ ਨੰਬਰ ਹੀ ਦੇ ਦਾਂ। ਸਾਡੇ ਤਾਂ ਵੈਸੇ ਬਹੁਤ ਜ਼ਿਆਦਾ ਠੰਡ ਆ, ਧੁੱਪਾਂ ਵੀ ਨਹੀਂ ਨਿਕਲ ਰਹੀ, ਬਹੁਤ ਦਿਨ ਹੋ ਗਏ ਧੁੱਪਾਂ ਨਿਕਲੀ ਹੋਈ ਨਹੀਂ ਹੈਗੀ। ਹਾਂਜੀ, ਜਿਹੜਾ ਮੈਂ ਤੁਹਾਨੂੰ ਨੰਬਰ ਦੇਣ ਲੱਗੀ ਆ, ਇਹ ਲਾਲ ਪੈਨ ਦੇ ਨਾਲ ਲਿਖਣਾ, ਤੁਹਾਡਾ ਭਾਵੇਂ ਕੋਰਟ ਕੇਸ ਚੱਲਦਾ ਜਾਂ ਫਿਰ ਤੁਹਾਨੂੰ ਬਿਮਾਰੀ ਜਾਂ ਕਿਸੇ ਵੀ ਕਿਸਮ ਦਾ ਮੁਕੱਦਮਾ ਜਾਂ ਘਰ ਦਾ ਕਲੇਸ਼ ਜਾਂ ਫਿਰ ਪੈਸੇ ਦੀ ਤੰਗੀ, ਇਹ ਤਾਂ ਮੇਨ ਚੀਜ਼ ਸਾਰਿਆਂ ਦੀ ਹੈਗੀ ਹੋਈ ਆ। ਇਹ ਤਾਂ ਸਭ ਤੋਂ ਵੱਡੀ ਮੰਗ ਆ ਜੀ। ਦੇਖੋ, ਮੈਂ ਵਾਰ-ਵਾਰ ਕਹਿੰਦੀ ਆ ਵੀ ਪੈਸਿਆਂ ਬਿਨਾਂ ਤਾਂ ਦੁਨੀਆ ਇੰਨੀ ਪਰੇਸ਼ਾਨ ਆ ਬਈ, ਬਹੁਤ ਹੀ ਜ਼ਿਆਦਾ ਪਰੇਸ਼ਾਨ ਆ। ਪਤਾ ਨਹੀਂ ਇੰਨਾ ਕਰਜ਼ਾ ਕਿਵੇਂ ਲੋਕਾਂ ਦੇ ਪ੍ਰਮਾਤਮਾ ਨੇ, ਕਿਵੇਂ ਇਹਨਾਂ ਨੇ ਸਿਰ ਚਾੜ੍ਹ ਲਿਆ, ਮੇਰੇ ਤਾਂ ਸਮਝ ਤੋਂ ਬਾਹਰ ਆ। ਮੈਂ ਅੱਗੇ ਵੀ ਕਹਿੰਦੀ ਵੀ ਚਾਦਰ ਦੇਖ ਕੇ ਪੈਰ ਪਸਾਰਿਆ ਕਰੋ ਭਾਈ, ਜ਼ਿਆਦਾ ਕਰਜ਼ਾ ਨਾਲ ਲਈਆਂ ਹੋਈਆਂ ਚੀਜ਼ਾਂ ਕੋਈ ਜ਼ਿਆਦਾ ਸੋਭਾ ਨਹੀਂ ਦਿੰਦੀਆਂ ਹੈਗੀਆਂ। ਹੁਣ ਤੁਸੀਂ ਨੰਬਰ ਲਿਖੋ 9560, ਲਾਲ ਰੰਗ ਦੇ ਪੈਨ ਨਾਲ ਲਿਖਣਾ 9560। ਇਹਨੂੰ ਬੋਲਣਾ ਕਿਵੇਂ ਆ? 9560, 9560। ਇੱਧਰੋਂ ਸ਼ੁਰੂ ਕਰਨਾ ਇਹ ਲਿਖਣਾ 9560, ਇਸ ਤਰ੍ਹਾਂ 9560। ਇਹਦਾ ਮੂੰਹ ਜ਼ਬਾਨੀ ਰੱਟਾ ਲਾ ਲਿਓ, 9560। ਜਿੰਨਾ ਵੱਧ ਲਵੋਗੇ ਉਨਾ ਜ਼ਿਆਦਾ ਫਾਇਦਾ ਹੋਊਗਾ। ਅੱਗੇ ਵੀ ਨੰਬਰਾਂ ਨਾਲ ਬਹੁਤ ਕੰਮ ਬਣੇ ਨੇ ਤੇ ਹੁਣ ਵੀ ਬਣਨਗੇ, ਪਰ ਜਿਨ੍ਹਾਂ ਨੇ ਮਜ਼ਾਕ ਵਿੱਚ ਲੈ ਕੇ ਜਾਣਾ, ਮਜ਼ਾਕ ਵਿੱਚ ਲੈ ਜਾਣ, ਹੈ ਕਿ ਨਹੀਂ? ਜਿਹੜੇ ਸਰਧਾ ਭਾਵਨਾ ਨਾਲ ਕਰਦੇ ਨੇ, ਉਹਨਾਂ ਦਾ ਕੰਮ ਬਣਦੇ ਨੇ। ਪਤਾ ਨਹੀਂ ਕਿਹੜਾ ਟੋਟਕਾ ਕਿਹੜੇ ਇਨਸਾਨ ਤੇ ਕੰਮ ਕਰ ਜਾਂਦਾ ਹੁੰਦਾ। ਲੋਕਾਂ ਦੀ ਜਿਨ੍ਹਾਂ ਦੀ ਲਗਨ ਆ, ਉਹ ਤਾਂ ਕਰ ਰਹੇ ਨੇ। ਕਈ ਲੋਕ ਤਾਂ ਕਹਿੰਦੇ ਨੇ ਚਾਰੇ ਪਾਸੇ ਤੋਂ ਪੈਸੇ ਆਉਣਗੇ, ਮਜ਼ਾਕ। ਭਾਈ, ਲੋਕਾਂ ਕੋਲੇ ਆਏ ਨੇ, ਆਉਂਦੇ ਨੇ, ਮੈਂ ਕਿਹੜਾ ਉਹਨਾਂ ਦੇ ਘਰੇ ਸਿੱਟ ਕੇ ਆਉਣੀ ਆ, ਹੈਂ? ਇਹ ਤਾਂ ਕੁਦਰਤ ਦੀ ਖੇਡ ਆ ਬਈ, ਇਹਨੂੰ ਕੋਈ ਨਹੀਂ ਰੋਕ ਸਕਦਾ, ਨਾ ਮੈਂ ਨਾ ਤੁਸੀਂ। ਹਾਂਜੀ, ਜਿਹੜੇ ਲੋਕ ਕਹਿੰਦੇ ਨੇ ਵੀ ਸਾਡੇ ਕੋਲੇ ਪੈਸਾ ਆਉਂਦਾ ਤਾਂ ਬਹੁਤ ਆ, ਪਰ ਟਿਕਦਾ ਨਹੀਂ ਹੈਗਾ। ਦੇਖੋ ਵੀ, ਦੱਸਣਾ ਮੈਂ ਆ, ਕਰਨਾ ਤੁਸੀਂ ਆ। ਜਿਨ੍ਹਾਂ ਨੇ ਮਜ਼ਾਕ ਵਿੱਚ ਲੈ ਕੇ ਜਾਣਾ, ਮਜ਼ਾਕ 'ਚ ਲੈ ਕੇ ਜਾਣਾ। ਇੱਕ ਛੋਟੀ ਜਿਹੀ ਸ਼ੀਸ਼ੀ ਇਤਰ ਦੀ ਲੈਣੀ ਹੈ। ਤੁਸੀਂ ਕਹੋਗੇ ਹੁਣ ਤਾਂ ਬੇਬੇ ਇਤਰੇ ਅਤਰ ਕਰੀ ਜਾਂਦੀ ਆ। ਇਹਦੇ ਜਿਹੜੇ ਗੁਣ ਨੇ, ਬਹੁਤ ਹੀ ਮਹੱਤਵਪੂਰਨ ਗੁਣ ਨੇ, ਪਰ ਅਸੀਂ ਤਾਂ ਸਿਰਫ ਪਰਫਿਊਮ ਕੱਪੜਿਆਂ ਤੇ ਛਿੜਕਣ ਲਈ ਸਮਝਦੇ ਵੀ ਛਿੜਕ ਲਿਆ, ਸਾਡੇ ਕੋਲ ਵਧੀਆ ਖੁਸ਼ਬੂ ਆਉਂਦੀ ਹੈ। ਇਹਦੇ ਨਾਲ ਜਿਹੜੀ ਲਕਸ਼ਮੀ ਆ, ਉਹ ਭੱਜੀ ਤੁਰੀ ਆਉਂਦੀ ਆ, ਜੇ ਆਪਾਂ ਇਹਨੂੰ ਸਹੀ ਢੰਗ ਤਰੀਕੇ ਨਾਲ ਵਰਤੀਏ। ਤੁਸੀਂ ਕੀ ਕਰਨਾ, ਛੋਟੀ ਜਿਹੀ ਸ਼ੀਸ਼ੀ ਲੈ ਲੈਣੀ ਆ ਇਤਰ ਦੀ, ਕਿਸੇ ਵੀ ਬ੍ਰਾਂਡ ਦੀ ਹੋਵੇ ਚਾਹੇ, ਕੋਈ ਬ੍ਰਾਂਡ ਨਹੀਂ ਹੈਗਾ, ਜਿੱਥੇ ਬ੍ਰਾਂਡ ਹੁੰਦਾ ਉੱਥੇ ਮੈਂ ਬ੍ਰਾਂਡ ਦੱਸਦੀ ਹਾਂ। ਤੁਸੀਂ ਇੱਕ ਲੈ ਲੈਣਾ ਮੋਰ ਦਾ ਖੰਭ, ਜਿਹਨੂੰ ਪੰਖ ਵੀ ਕਹਿੰਦੇ ਨੇ, ਖੰਭ ਵੀ ਕਹਿੰਦੇ, ਟਿੱਕੀ ਸਮੇਤ ਲੈਣਾ, ਟੁੱਟਿਆ ਫੁੱਟਿਆ ਨਾ ਹੋਵੇ, ਛੋਟਾ ਜਿਹਾ ਟਿੱਕੀ ਵਾਲਾ ਹੋਵੇ। ਤੇ ਉਹਨੂੰ ਤੁਸੀਂ ਜਿੱਥੇ ਤੁਸੀਂ ਪੈਸੇ ਰੱਖਦੇ ਹੋ, ਭਾਵੇਂ ਤੁਸੀਂ ਆਪਦੀ ਕਿੱਟ 'ਚ ਰੱਖਦੇ, ਭਾਵੇਂ ਪਰਸ 'ਚ ਰੱਖਦੇ ਹੋ, ਭਾਵੇਂ ਤਿਜੋਰੀ ਦੇ ਵਿੱਚ ਰੱਖਦੇ ਹੋ, ਭਾਵੇਂ ਕਿਸੇ ਗੋਲਕ ਦੇ ਵਿੱਚ, ਤੁਸੀਂ ਇਹ ਚੀਜ਼ ਨੂੰ ਉੱਥੇ ਰੱਖ ਦਿਓ।
ਤਰੀਕ ਲਿਖ ਕੇ ਨਾਲ ਪਾ ਦਿਓ। ਸਾਲ ਬਾਅਦ ਦਾ ਹਿਸਾਬ ਕੱਢ ਲਿਓ ਵੀ ਅਗਲੇ ਸਾਲ ਸਾਨੂੰ ਕੀ ਬਚਤ ਹੋਈ ਸੀ, ਐਤਕੀ ਸਾਲ ਸਾਨੂੰ 2026 ਦੇ ਵਿੱਚ ਕੀ ਬਚਤ ਹੋਈ ਆ। ਪਾਉਂਦੇ ਆ ਇੱਕ ਵੀਡੀਓ ਨਾਲ ਵੀ ਮੈਂ ਕਹਿੰਦੀ ਹਾਂ ਇੱਕ ਇਨਸਾਨ ਦਾ ਫਾਇਦਾ ਹੋ ਰਿਹਾ ਫ੍ਰੀ ਦੇ ਵਿੱਚ, ਬਹੁਤ ਵੱਡੀ ਗੱਲ ਆ ਅੱਜ ਕੱਲ੍ਹ ਕਲਯੁੱਗ ਦੇ ਟਾਈਮ ਦੇ ਵਿੱਚ। ਕਰਨਾ ਤੁਸੀਂ ਆ, ਦੱਸਣਾ ਮੈਂ ਆ। ਜਿਨ੍ਹਾਂ ਨੇ ਮਜ਼ਾਕ ਵਿੱਚ ਲੈ ਕੇ ਜਾਣਾ, ਮਜ਼ਾਕ ਵਿੱਚ ਲੈ ਜਾਓ, ਹੈ ਕਿ ਨਹੀਂ? ਕਰਨਾ ਕੀ ਹੈ ਤੁਸੀਂ, ਇੱਕ ਮਿੱਟੀ ਦਾ ਜਿਹੜੀ ਉਹ ਗੋਲਕ ਜਿਹੀ ਹੁੰਦੀ ਆ ਬੱਚਿਆਂ ਵਾਲੀ, ਓਡੀ ਕੁ ਵੱਡੀ ਲੈ ਲਓ, ਛੋਟੀ ਲੈ ਲਓ, ਸਟੀਲ ਦੀ ਲੈ ਲਓ, ਕੱਸ ਦੀ ਵੀ ਲੈ ਲਓ, ਪਰ ਉਹਨੂੰ ਤੁਸੀਂ ਇੱਕ ਗੋਲਡਨ ਕਲਰ ਕਰਨਾ। ਗੋਲਡਨ ਕਲਰ ਕਰਕੇ ਜਦੋਂ ਸੁੱਕ ਜੂ, ਉਹਦੇ ਵਿੱਚ ਡੇਲੀ 1 ਰੁਪਈਆ ਜਾਂ 5 ਜਾਂ 10 ਜਾਂ 100, 50, ਜਿੰਨੀ ਤੁਹਾਡੀ ਹਿੰਮਤ ਆ, 500, ਜੋ ਮਰਜ਼ੀ ਪਾਓ, ਉਹ ਤੁਹਾਡੀ ਹਿੰਮਤ ਆ। ਦਾਨ ਦੇ ਵਿੱਚ ਕੋਈ ਇਹ ਨਹੀਂ ਹੁੰਦਾ ਵੀ ਇੰਨਾ ਜ਼ਰੂਰੀ ਕਰੋ। ਉਹ ਤੁਹਾਡੀ ਜੇਬ ਜਿੰਨਾ ਤੁਹਾਨੂੰ ਇਜਾਜ਼ਤ ਦੇ ਰਹੀ ਹੈ, ਉਨਾ ਹੀ ਪਾਉਣਾ ਨੇ। ਦੁਖੀ ਹੋ ਕੇ ਪਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਤੁਸੀਂ ਹੁਣ ਇਸ ਗੋਲਕ ਨੂੰ 4 ਮਹੀਨੇ ਬਾਅਦ ਖੋਲ੍ਹਣਾ। ਖੋਲ੍ਹ ਕੇ ਹੁਣ ਇਹ ਤੁਸੀਂ ਪੈਸੇ ਘਰੇ ਨਹੀਂ ਖਰਚਣੇ ਹੈਗੇ। ਤੁਸੀਂ ਸੋਚੋਗੇ ਵੀ ਘਰੇ ਜੁੱਤੀ ਕੱਪੜਾ ਲੈ ਲਾਂਗੇ, ਨਹੀਂ। ਤੁਸੀਂ ਹੁਣ ਇਹ ਨਾ ਤਾਂ ਇਹ ਜਿਹੜੇ ਪੈਸੇ ਨੇ ਮੰਦਰ 'ਚ ਦੇਣੇ ਨੇ, ਨਾ ਕਿਸੇ ਗੁਰਦੁਆਰੇ, ਨਾ ਕਿਸੇ ਮਸਜਿਦ ਦੇ ਵਿੱਚ। ਤੁਸੀਂ ਇਹ ਪੈਸੇ ਕਿਸੇ ਲੋੜਵੰਦ ਨੂੰ ਦੇਣੇ ਨੇ, ਜਾਂ ਤਾਂ ਕੋਈ ਬਿਮਾਰ ਹੋਵੇ, ਜਾਂ ਕਿਸੇ ਕੋਲੋਂ ਬਿਜਲੀ ਦਾ ਬਿੱਲ ਨਹੀਂ ਭਰ ਹੁੰਦਾ, ਜਾਂ ਫਿਰ ਕਿਸੇ ਦਾ ਮਕਾਨ ਬਣ ਰਿਹਾ, ਉਹਨੂੰ ਥੋੜ੍ਹੀ ਵਾਲੀ ਇੱਟ ਲੈ ਕੇ ਦੇ ਦਿਓ, ਜਾਂ ਉਹਨੂੰ ਉੱਦਾਂ ਦੇ ਦਿਓ ਵੀ ਕੰਮ ਆ ਜਾਣਗੇ ਤੇਰੇ, ਲੈ ਫੜ, ਚਾਹ ਪਾਣੀ ਦੇ ਮਿਸਤਰੀਆਂ ਦੇ ਕੰਮ ਆਣਗੇ। ਬਸ ਕਿਸੇ ਦੇ ਹੋਰ ਨੂੰ ਨਹੀਂ ਦੇਣੇ। ਇਸੇ ਤਰ੍ਹਾਂ ਅਗਲੇ 4 ਮਹੀਨੇ ਬਾਅਦ, ਇਸੇ ਤਰ੍ਹਾਂ ਅਗਲੇ 4 ਮਹੀਨੇ ਬਾਅਦ, ਜੋ ਤੁਸੀਂ ਸਾਲ ਭਰ ਇਸ ਤਰ੍ਹਾਂ ਇੱਕ ਕੰਮ ਕਰਦੇ ਰਹੋਗੇ, ਤੁਸੀਂ ਆਪਦੀ ਪਿਛਲੇ ਸਾਲ ਦਾ ਕਰਜ਼ਾ ਤੇ ਇਨਕਮ ਦੇਖ ਲਿਓ ਤੇ ਮੂਹਰੇ 2026 ਸਮਾਪਤ ਹੋਣ ਤੋਂ ਬਾਅਦ ਜਦੋਂ 2000 ਸ਼ੁਰੂ ਹੋਵੇਗਾ, ਉਦੋਂ ਦੇ ਨਾਲ ਆਪਦਾ ਇਹਨਾਂ ਨੂੰ ਦੇਖ ਲਿਓ ਵੀ ਸਾਨੂੰ 25 ਦੇ ਵਿੱਚ ਕੀ ਬਣਿਆ ਸੀ ਤੇ ਸਾਡਾ 26 ਦੇ ਵਿੱਚ ਕੀ ਬਣਿਆ। ਕਰਨਾ ਤੁਸੀਂ ਆ। ਜੇ ਹੁਣ ਫਸਲ ਹੀ ਨਹੀਂ ਖੇਤ 'ਚ ਬੀਜੋਗੇ, ਜਿੰਨਾ ਮਰਜ਼ੀ ਮੀਂਹ ਪੈ ਜਾਵੇ, ਕੁਛ ਨਹੀਂ ਉੱਗਦਾ, ਘਾਹ ਫੂਸ ਹੀ ਉੱਗਦਾ ਫਿਰ ਉੱਥੇ ਤਾਂ, ਘਾਹ ਫੂਸ ਹੀ ਹੁੰਦਾ, ਪਰ ਪਤਾ ਹੀ ਹੈ ਨਾ। ਇਹ ਤਾਂ ਕਰਨਾ ਪੈਂਦਾ, ਕੁਛ ਕਰਨ ਲਈ ਉਦਮ ਕਰਨਾ ਪੈਂਦਾ। ਹੱਥ ਵੀ ਹਿਲਾਉਣੇ ਪੈਂਦੇ ਨੇ, ਰਜਾਈ ਦਾ ਨਿੱਘ ਵੀ ਨਹੀਂ ਲੈਣਾ ਪੈਂਦਾ ਨਿਰਾ ਪੁਰਾ।